ਤਲਾਅ ਦਾ ਰੂਪ ਧਾਰਨ ਕਰ ਲਿਆ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਇਸ ਦੇ ਕਰਕੇ ਦੱਸਦੇ ਕਿ ਮੱਥਾ ਟੇਕਣ ਆਉਣ ਵਾਲੀਆਂ ਸੰਗਤਾਂ ਨੂੰ ਕਾਫੀ ਮੁਸ਼ਕਿਲ ਹੋ ਰਹੀ ਹੈ। ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨਾ ਕਿੰਨਾ ਇੱਥੇ ਪਾਣੀ ਹੈ ਔਰ ਕਿਵੇਂ ਇੱਥੋਂ ਸੰਗਤਾਂ ਗੁਜ਼ਰ ਰਹੀਆਂ ਨੇ। ਤਾਂ ਦੇਸ਼ਾਂ ਵਿਦੇਸ਼ਾਂ ਤੋਂ ਦੱਸ ਦਈਏ ਕਿ ਸੰਗਤਾਂ ਜਿਹੜੀਆਂ ਨੇ ਉਹ ਪਹੁੰਚਦੀਆਂ ਨੇ ਔਰ ਮੱਥਾ ਟੇਕਣ ਪਹੁੰਚਦੀਆਂ ਨੇ, ਤਾਂ ਉਹਨਾਂ ਨੂੰ ਇਸੇ ਹਾਲਾਤਾਂ ਦੇ ਵਿੱਚੋਂ, ਇਸੇ ਪਾਣੀ ਦੇ ਵਿੱਚੋਂ ਜਿਹੜਾ ਹੈ ਗੋਡੇ ਗੋਡੇ ਪਾਣੀ ਇੱਥੇ ਖੜਾ ਹੋਇਆ ਹੈ ਜਿਸ ਦੇ ਵਿੱਚੋਂ ਨਿਕਲ ਕੇ ਜਾਣਾ ਪੈ ਰਿਹਾ। ਤਾਂ ਸ਼ਰਧਾਲੂਆਂ ਨੂੰ ਬੇਹੱਦ ਜ਼ਿਆਦਾ ਮੁਸ਼ਕਿਲਾਂ ਆ ਰਹੀਆਂ ਨੇ। ਤਾਂ ਇਹੀ ਉਹ ਰਸਤਾ ਹੈ ਜਿੱਥੋਂ ਗੁਜ਼ਰ ਕੇ amritsar ਯਾਨੀ ਕਿ ਦਰਬਾਰ ਸਾਹਿਬ ਪਹੁੰਚਣਾ ਹੁੰਦਾ ਹੈ ਸੰਗਤਾਂ ਨੇ। ਪੈਦਲ ਵੀ ਇੱਥੋਂ ਗੁਜ਼ਰਦੀਆਂ ਨੇ ਜ਼ਿਆਦਾਤਰ ਸੰਗਤਾਂ ਔਰ ਬੈਰੀਕੇਡ ਜਿਹੜੀ ਹੈ ਉਹ ਲਗਾਏ ਹੋਏ ਨੇ, ਵੇਖਿਆ ਜਾ ਸਕਦਾ ਹੈ। ਪਰ ਸਭ ਤੋਂ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਪਾਣੀ ਭਰਿਆ ਹੋਇਆ, ਵਾਟਰ ਲੋਗਿੰਗ ਦੀ ਸਮੱਸਿਆ ਹੈ, ਪਾਣੀ ਦਾ ਇਹ ਜਮਾਵੜਾ ਵਜ੍ਹਾ ਕੀ ਹੈ, ਇਹ ਵੀ ਵੱਡਾ ਸਵਾਲ ਹੈ। ਔਰ ਇੱਥੇ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਕਿਉਂ ਇੰਨੇ ਬੰਦੋਬਸਤ ਜਿਹੜੇ ਨੇ ਉਹ ਨਹੀਂ ਹੋ ਸਕੇ ਕਿ ਇੱਥੇ ਇਸ ਕਿਸਮ ਦੀ ਸਮੱਸਿਆ ਨਾ ਆਵੇ, ਔਰ ਕਿਉਂ ਇੰਨਾ ਜ਼ਿਆਦਾ ਪਾਣੀ ਜਮ੍ਹਾਂ ਹੋਇਆ ਹੋਇਆ ਹੈ, ਕਿ ਕਿਤੇ ਪਾਣੀ ਦੇ ਨਿਕਲਣ ਦੀ ਕੋਈ ਥਾਂ ਉਸ ਤਰੀਕੇ ਦੇ ਨਾਲ ਨਹੀਂ ਹੈ। ਤਾਂ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਰਾਜੀਵ, ਆਪਣੇ ਆਪ ਦੇ ਵਿੱਚ ਕਾਫੀ ਸਵਾਲ ਨੇ ਇਹਨਾਂ ਤਸਵੀਰਾਂ ਨੂੰ ਵੇਖ ਕੇ, ਕਿਵੇਂ ਹੈਰੀਟੇਜ ਸਟਰੀਟ ਤੇ ਪਾਣੀ ਭਰਿਆ ਹੈ, ਅਪਡੇਟ ਕੀ ਹੈ ਇੱਕ ਤਾਂ ਪਾਣੀ ਨੂੰ ਲੈ ਕੇ ਔਰ ਦੂਸਰਾ ਕੀ ਕੁਝ ਵਜ੍ਹਾ ਸਾਹਮਣੇ ਆ ਰਹੀ ਹੈ?
ਬਿਲਕੁਲ ਗੁਰਜੋਤ, ਇਹ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਕੁਝ ਹੀ ਘੰਟੇ ਦੀ ਜਿਹੜੀ ਬਰਸਾਤ ਹੈ ਉਸ ਤੋਂ ਬਾਅਦ ਅਜਿਹੀ ਜਿਹੜੀ ਤਸਵੀਰ ਹੈ ਉਹ ਨਜ਼ਰ ਆ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਰ ਸਾਲ ਬਰਸਾਤਾਂ ਦੇ ਮੌਸਮ ਦੇ ਵਿੱਚ ਇਹੋ ਹੀ ਜਿਹੜੀ ਤਸਵੀਰ ਹੈ ਉਹ ਦੇਖਣ ਨੂੰ ਮਿਲਦੀ ਹੈ। ਹਰ ਵਾਰ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਤਿਆਰੀਆਂ ਦੀ ਗੱਲ ਕੀਤੀ ਜਾਂਦੀ ਹੈ ਕਿ ਬਰਸਾਤਾਂ ਤੋਂ ਪਹਿਲਾਂ ਸੀਵਰੇਜ ਪ੍ਰਣਾਲੀ ਜਿਹੜੀ ਹੈ ਉਸ ਨੂੰ ਦਰੁਸਤ ਕੀਤਾ ਜਾਏਗਾ, ਪਰ ਬਦਕਿਸਮਤੀ ਇਹ ਹੈ ਕਿ ਉਸ ਥਾਂ ਤੇ ਜਿੱਥੇ ਦੁਨੀਆ ਭਰ ਤੋਂ ਜਿਹੜੇ ਸ਼ਰਧਾਲੂ ਨੇ ਉਹ ਨਤਮਸਤਕ ਹੋਣ ਦੇ ਲਈ ਆਉਂਦੇ ਨੇ ਔਰ ਉਸ ਰਸਤੇ ਦੇ ਉੱਤੇ ਜਦੋਂ ਗੰਦਾ ਪਾਣੀ ਭਰ ਜਾਂਦਾ ਤਾਂ ਸ਼ਰਧਾਲੂਆਂ ਨੂੰ ਉਸ ਗੰਦੇ ਪਾਣੀ ਦੇ ਵਿੱਚੋਂ ਹੀ ਲੰਘ ਕੇ ਜੋ ਹੈ ਉਹ ਦਰਬਾਰ ਸਾਹਿਬ ਵਾਲੇ ਪਾਸੇ ਜਾਣਾ ਪੈਂਦਾ।
ਹੂੰ
ਤਾਂ ਆਪਣੇ ਆਪ ਦੇ ਵਿੱਚ ਕਿਉਂਕਿ ਜੇਕਰ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਸੰਸਦ ਦੇ ਵਿੱਚ ਵੀ ਇਹ ਗੱਲ ਉੱਠੀ ਸੀ ਕਿ ਜਿਹੜੇ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਨੇ ਉਹਨਾਂ ਦੇ ਵਿੱਚ amritsar ਦਾ ਵੀ ਨਾਮ ਸੀ। ਤਾਂ ਕਿਤੇ ਨਾ ਕਿਤੇ ਇਹ ਵੀ ਇੱਕ ਵਜ੍ਹਾ ਹੈ ਕਿਉਂਕਿ ਗੰਦਗੀ ਦੇ ਢੇਰ ਕਈ ਥਾਵਾਂ ਤੇ ਨਜ਼ਰ ਆਉਂਦੇ ਨੇ।
ਹੂੰ ਹੂੰ
ਇਸ ਤਰੀਕੇ ਦੇ ਨਾਲ ਜਿਹੜਾ ਬਰਸਾਤੀ ਪਾਣੀ ਹੈ ਔਰ ਉਸ ਦੇ ਨਾਲ ਨਾਲ ਸੀਵਰੇਜ ਦਾ ਜਿਹੜਾ ਪਾਣੀ ਹੈ ਉਹ ਵੀ ਜਦੋਂ ਬਲੋਕੇਜ ਹੁੰਦੀ ਹੈ ਤਾਂ
ਨਹੀਂ, ਸਵਾਲ ਹੋਈ ਹੈ ਰਾਜੀਵ, ਗੱਲਬਾਤ ਤੁਸੀਂ ਕਿਸ ਕੀਤੀ ਕਿਸੇ ਦੇ ਨਾਲ, ਇੰਨਾ ਕਮਜ਼ੋਰ ਸਿਸਟਮ ਇੱਥੇ ਕਿਉਂ ਹੈ, ਵਾਟਰ ਲੌਗਿੰਗ ਜਿਹੜੀ ਹੋ ਰਹੀ ਹੈ?
ਦੇਖੋ, ਲਾਜ਼ਮੀ ਤੌਰ ਤੇ ਹੁਣ ਸਵਾਲ ਜਿਹੜੇ ਨੇ ਉਹ ਕੀਤੇ ਜਾਣਗੇ ਕਾਰਪੋਰੇਸ਼ਨ, ਕਿਉਂਕਿ ਇੱਕ ਇਹ ਵੀ ਕਾਰਨ ਹੈ ਕਿ ਜਿਹੜੀਆਂ ਨਗਰ ਨਿਗਮ ਜਿਹੜੇ ਨੇ ਉਹ ਭੰਗ ਕਰ ਦਿੱਤੇ ਗਏ ਨੇ, ਕੋਈ ਵੀ ਜਿਹੜਾ ਕੌਂਸਲਰ ਹੈ, ਕੋਈ ਮੇਅਰ ਨਹੀਂ ਹੈ, ਇਸ ਕਰਕੇ ਕੋਈ ਵੀ ਆਪਣੇ ਸਿਰ ਤੇ ਜ਼ਿੰਮੇਵਾਰੀ ਨਹੀਂ ਲੈ ਰਿਹਾ।
ਹੂੰ
ਤਾਂ ਇਸ ਵੇਲੇ ਜਿਹੜੀ ਜ਼ਿੰਮੇਵਾਰੀ ਹੈ ਉਹ ਨਗਰ ਨਿਗਮ ਕਮਿਸ਼ਨਰ ਦੇ ਕੋਲ ਹੈ। ਤਾਂ ਲਾਜ਼ਮੀ ਤੌਰ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ ਕਿ ਆਖਿਰਕਾਰ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਜੋ ਹੈ ਉਹ ਇਸ ਜਿਹੜਾ ਵਾਟਰ ਲੌਗਿੰਗ ਦੀ ਸਮੱਸਿਆ ਉਸ ਦੇ ਲਈ ਉਹਨਾਂ ਵੱਲੋਂ ਕੀ ਕੁਝ ਕੀਤਾ ਗਿਆ, ਲਾਜ਼ਮੀ ਤੌਰ ਤੇ ਉਹਨਾਂ ਕੋਲੋਂ ਸਵਾਲ ਦੇ ਉਹ ਕੀਤਾ ਜਾਏਗਾ।
ਜੀ ਹੂੰ ਠੀਕ ਹੈ, ਹੂੰ ਬਹੁਤ ਬਹੁਤ ਸ਼ੁਕਰੀਆ ਰਾਜੀਵ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਹਾਲਾਤ ਬਣੇ ਹੋਏ ਨੇ ਔਰ ਇਸ ਨੂੰ ਲੈ ਕੇ ਸੁਭਾਵਿਕ ਤੌਰ ਤੇ ਜਿਹੜੀ ਜਵਾਬਦੇਹੀ ਹੈ ਉਹ ਨਗਰ ਨਿਗਮ ਦੀ ਬਣਦੀ ਹੈ। ਤਾਂ ਹੁਣ ਵੇਖਣਾ ਹੋਏਗਾ ਕਦੋਂ ਤੱਕ ਹੱਲ ਹੁੰਦਾ ਹੈ।
ਅੱਗੇ ਵਧਾਂਗੇ, ਉਧਰ ਗੁਰੂਗ੍ਰਾਮ ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਸੜਕਾਂ ਤੇ ਪਾਣੀ ਭਰਿਆ ਹੈ। ਆਧੁਨਿਕ ਰੇਲਵੇ ਸਟੇਸ਼ਨ ਦੀ ਛੱਤ ਤੋਂ ਦੱਸਦੇ ਕਿ ਪਾਣੀ ਵਹਿ ਰਿਹਾ ਹੈ। ਦਾ ਡੀਐਲਐਫ ਫੇਜ਼ ਦੋ ਦੀ ਸੁਸਾਇਟੀ ਦੇ ਵਿੱਚ ਪਾਰਕਿੰਗ ਦਾ ਛੱਜਾ ਜਿਹੜਾ ਹੈ ਉਹ ਡਿੱਗ ਗਿਆ। ਛੱਜਾ ਡਿੱਗਣ ਦੇ ਨਾਲ ਹੇਠਾਂ ਖੜੀਆਂ ਹੋਈਆਂ ਗੱਡੀਆਂ ਨੂੰ ਨੁਕਸਾਨ ਪਹੁੰਚਿਆ ਹੈ ਔਰ ਇਸ ਤੋਂ ਇਲਾਵਾ ਗੁਰੂਗ੍ਰਾਮ ਦੇ ਬਾਦਸ਼ਾਹਪੁਰ ਇਲਾਕੇ ਦੇ ਵਿੱਚ ਦੁਕਾਨ ਡਿੱਗ ਗਈ ਹੈ, ਤਾਂ ਇਹ ਦੁਕਾਨ ਦੀ ਛੱਤ ਡਿੱਗ ਗਈ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਇੱਕ ਪਾਸੇ ਪਾਣੀ ਦਾ ਜਮਾਵੜਾ, ਦੂਜੇ ਪਾਸੇ ਕਿਸ ਤਰੀਕੇ ਦੇ ਨਾਲ ਛੱਜੇ ਚੋਂ ਪਾਣੀ ਟਪਕ ਰਿਹਾ ਹੈ ਔਰ ਨਾਲ ਹੀ ਇੱਕ ਪਾਸੇ ਜਿਹੜਾ ਗੱਡੀਆਂ ਨੂੰ ਨੁਕਸਾਨ ਪਹੁੰਚਿਆ ਹੈ ਉਸ ਦੀਆਂ ਵੀ ਤਸਵੀਰਾਂ ਸਾਹਮਣੇ ਨੇ ਔਰ ਦੂਸਰੇ ਪਾਸੇ ਹਾਲਾਤ ਇਹੋ ਜਿਹੇ ਬਣੇ ਹੋਏ।